ਮਸਤਾਨਾ ਜੀ, ਸੀਨੀਅਰ ਪੱਤਰਕਾਰ ਜਗਬਾਣੀ ਦੇ, ਉਹਨਾਂ ਦੀ ਅੱਜ ਡੈਥ ਹੋ ਚੁੱਕੀ ਹੈ, ਦੇਹਾਂਤ ਹੋ ਗਿਆ ਉਹਨਾਂ ਦਾ। ਤੇ ਆਪਾਂ ਆਪਣੀ ਮੀਟਿੰਗ ਸਟਾਰਟ ਕਰਨ ਤੋਂ ਪਹਿਲਾਂ 2 ਮਿੰਟ ਦਾ, 1 ਮਿੰਟ ਦਾ ਜਿਹੜਾ ਹੈ ਉਹਨਾਂ ਵਾਸਤੇ ਮੌਨ ਰੱਖਾਂਗੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਜੈ ਕਰੇ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੀਲਾ ਕਾਰਡ ਦਾ ਇੱਕ ਹਵਾ ਬਣਾਇਆ ਹੋਇਆ ਪੱਤਰਕਾਰਾਂ ਨੇ, ਪੀਲਾ ਕਾਰਡ, ਪੀਲਾ ਕਾਰਡ, ਪੀਲਾ ਕਾਰਡ। ਉਹ ਪੀਲਾ ਕਾਰਡ ਜੋ ਤੁਹਾਡੇ ਕੋਲ ਕੋਈ ਪੁੱਛਦਾ ਵੀ ਪੀਲੇ ਕਾਰਡ ਵਾਲੇ ਕੀ ਹੁੰਦੇ ਆ, ਸਿੱਧੀ ਗੱਲ ਕਰੋ ਵੀ ਪੀਲਾ ਕਾਰਡ ਤਾਂ ਬਣਿਆ ਹੋਇਆ ਵੀ ਜਿਹੜੇ ਗਰੀਬਾਂ ਨੂੰ ਰਾਸ਼ਨ ਮਿਲਦਾ। ਔਰ ਮਿੱਤਲ ਸਾਹਿਬ ਨੇ ਸਾਨੂੰ ਕੀ ਕਿਹਾ ਸੀ ਵੀ ਤੁਸੀਂ ਸਾਰੇ ਪੱਤਰਕਾਰਾਂ ਦੀ ਇੱਕ ਲਿਸਟ ਬਣਾ ਕੇ ਮੈਨੂੰ ਦੇ ਦਿਓ, ਕੋਈ ਛੋਟਾ ਵੀ ਪੱਤਰਕਾਰ ਹੈ ਤਾਂ ਉਹਦਾ ਵੀ ਨਾਂ ਲਿਖ ਕੇ ਦੇ ਦਿਓ। ਉਸ ਟਾਈਮ ਵੀ ਕਈ ਪੱਤਰਕਾਰਾਂ ਨੇ ਵਿੱਚ ਗੱਲ ਕਰੀ ਵੀ ਜੀ ਉਹ ਜਾਂ ਲੋਕਲ ਦੂਜੇ ਹੈ ਜੀ, ਉਹ ਤਾਂ ਚੈਨਲ ਵਾਲੇ ਹੈ ਜੀ, ਉਹ ਟੁੱਟੂ ਵਾਲੇ ਹੈ, ਉਹ ਫਲਾਣੇ ਹੈ। ਤਾਂ ਉਹਨਾਂ ਦਾ ਇੱਕੋ ਜਵਾਬ ਸੀਗਾ ਉਸ ਟਾਈਮ ਵੀ ਯਾਰ ਮੈਨੂੰ ਮਤਲਬ ਨਹੀਂ, ਜਿਹਦੇ ਕੋਲੋਂ ਮੋਬਾਈਲ ਹੈਗਾ ਉਹ ਵੀ ਪੱਤਰਕਾਰ ਹੈ। ਮੈਂ ਪਹਿਲੇ ਵੀ ਕਿਹਾ ਸੀ ਵੀ ਉਹਨਾਂ ਨੂੰ ਜਗ੍ਹਾ ਮਿਲ ਰਹੀ ਹੈ, ਸਾਨੂੰ ਕੋਈ ਪੇਟ ਦਰਦ ਨਹੀਂ।
ਹਾਂ।
ਅਸੀਂ ਆਪਣੀ ਗੱਲ ਕਰਨੀ ਹੈ, ਲੇਕਿਨ ਆਪਣਾ ਹੱਕ ਛੱਡਣਾ ਨਹੀਂ। ਦੇਖੋ, ਔਨ ਰਿਕਾਰਡ ਹੋ ਰਹੀ ਹੈ, ਮੈਂ ਝੂਠ ਨਹੀਂ ਮਾਰਿਆ। ਮੈਂ ਉੱਥੇ ਕਹਿ ਕੇ ਆਇਆ ਸੀ ਡੀਪੀਆਰ ਨੂੰ, ਮੈਂ ਕਿਹਾ ਜੀ ਉੱਥੇ ਹੁਣ ਪੱਤਰਕਾਰ ਇਕੱਲੇ ਨਹੀਂ ਬੈਠਣਗੇ। ਪਹਿਲੇ ਵੀ ਜਗ੍ਹਾ ਤੁੜਵਾ ਦਿੱਤੀ ਗਈ ਸੀ। ਲੇਕਿਨ ਪੱਤਰਕਾਰਾਂ ਦੇ ਨਾਂ ਤੇ ਜਿਹੜੇ ਲੈਟਰ ਦਿੱਤੇ ਗਏ ਹੈ, ਪੱਤਰਕਾਰਾਂ ਦੇ ਨਾਂ ਤੇ ਜਿਹੜੀ ਜਗ੍ਹਾ ਮੰਗੀ ਜਾ ਰਹੀ ਹੈ, ਉਹ ਪੱਤਰਕਾਰਾਂ ਨੂੰ ਮਿਲ ਰਹੀ ਹੈ? ਰਾਜਪੁਰੇ ਬੋਲਪੁਰੀ ਭਵਨ ਬਣਿਆ ਹੋਇਆ ਹੈ, ਤਾਂ ਉਹ ਇਕੱਲਾ ਬੋਲਪੁਰੀਆਂ ਵਾਸਤੇ ਹੈ ਕਿਆ? ਇਹ ਸਾਡੇ ਭਰਾ ਹੀ ਸਾਨੂੰ ਭਰਾ ਮਾਰਨ ਨੂੰ ਲੱਗੇ ਹੋਏ ਵਾਲਾ ਕੰਮ ਹੋਇਆ ਪਿਆ। ਵੀ ਕਈ ਲੋਕ ਕੈਂਪਾਂ ਦੇ ਪੈਸੇ ਇਕੱਠੇ ਕਰਨ ਲੱਗ ਜਾਂਦੇ ਨੇ, ਕਈ ਲੋਕ ਕੋਈ ਵੀ ਚੀਜ਼ਾਂ ਦੇ ਪੈਸੇ ਇਕੱਠੇ ਕਰਨ ਲੱਗ ਜਾਂਦੇ ਨੇ, ਪਤਾ ਨਹੀਂ ਕਿਆ ਕਿਆ ਨਾਂ ਲੈ ਕੇ ਪੈਸੇ ਇਕੱਠੇ ਕਰ ਆਉਂਦੇ ਨੇ। ਵੀ ਇਹ ਚੀਜ਼ਾਂ ਆਪਾਂ ਰਾਜਪੁਰੇ ਬੰਦ ਕਰਨੇ ਆ।
ਕੁਝ ਪਰਚੀ ਕੱਟਦੀ ਵੀ ਹੈ, ਕੁਝ ਨਕਲੀ ਪਰਚੀ ਬੁੱਕ ਵੀ ਛਪੀ ਹੁੰਦੀ ਹੈ ਤੇ ਉਹ ਅਲੱਗ ਤੋਂ ਛਪਦੀ ਹੈ। ਵੀ ਸ਼ਾਇਦ ਇਹ ਪਤਾ ਨਹੀਂ ਹੋਏਗਾ ਕਿਸੇ ਨੂੰ ਵੀ ਕਿੱਥੋਂ ਪੈਸਾ ਆਇਆ, ਕਿੱਥੋਂ ਨਹੀਂ ਆਇਆ। ਉਹ ਜਿਹੜੇ ਪੰਜ ਸੱਤ ਬੰਦੇ ਜਿਹੜੇ ਜੁੱਟ ਬਣਾ ਕੇ ਜਾਂਦੇ, ਉਹ ਆਪ ਦੀ ਵੰਡੀ ਜਾਂਦੇ ਹਨ। ਅਸੀਂ ਸਾਰਾ ਕੁਝ ਦੇਖ ਚੁੱਕੇ ਹਾਂ। ਇਹ ਚੀਜ਼ਾਂ ਹੁਣ ਬੰਦ ਕਰਾਣੀ ਪੈਣਗੀਆਂ ਕਿਉਂਕਿ ਉਹ ਸਮਾਂ ਨਹੀਂ ਰਿਹਾ। ਦੀਵਾਲੀ ਦੇ ਸਪਲੀਮੈਂਟ ਹੁੰਦੇ ਆ, ਬੰਦੇ ਦੇ ਹਰੇਕ ਅਖਬਾਰ ਦਾ ਆਪਣਾ ਪ੍ਰੈਸ਼ਰ ਹੁੰਦਾ, ਸਪਲੀਮੈਂਟ ਹੁੰਦੇ ਆ। ਕੀ ਕਰਦੇ ਆ, ਸਪਲੀਮੈਂਟ ਤਾਂ ਇਕੱਠੇ ਕਰਦੇ ਕਰਦੇ ਆ, ਲੇਕਿਨ ਜਿਹੜੇ ਵਪਾਰੀ ਆ, ਤੁਹਾਨੂੰ ਪਤਾ ਅੱਜ ਕੱਲ੍ਹ ਕੰਮਕਾਰ ਦਾ ਹਾਲ ਕੀ ਹੈ। 10 ਬੰਦੇ ਤੁਰਦੇ ਆ, ਪਰਚੀ ਬੁੱਕ ਛਪਾਉਂਦੇ ਆ ਤੇ ਕਾਰਡ ਲੈਂਦੇ ਆ ਤੇ ਉਹ ਜਾ ਕੇ ਵਪਾਰੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ। ਪੱਤਰਕਾਰ ਕਹਿੰਦੇ ਕਿ ਅਸੀਂ ਕੈਂਪ ਲਾ ਰਹੇ ਆ, ਕਿ ਸਾਨੂੰ ਕੈਂਪ ਦੇ ਨਾਂ ਤੇ ਉਹ ਕਹਿੰਦੇ ਚਲੋ 5100 ਦੀ ਪਰਚੀ ਕਰ ਦਿਓ। ਉਹ ਕਹਿੰਦੇ ਨਹੀਂ, ਅਸੀਂ ਸਾਰੇ ਆਏ ਆ, ਅਸੀਂ ਤਾਂ 11 ਦੀ ਕੱਟਾਂਗੇ ਜ਼ਬਰਦਸਤੀ 11। ਇੱਕ ਤਾਂ ਆਪਾਂ ਪੱਤਰਕਾਰ ਨੂੰ ਵਿਕਣ ਨਹੀਂ ਦਾਂਗੇ ਬਿਲਕੁਲ ਵੀ। ਅੱਜ ਤੋਂ ਬਾਅਦ ਇਹ ਸਿਸਟਮ ਹੀ ਬੰਦ ਕਰਾਵਾਂਗੇ। ਕੈਂਪ ਤੇ ਕਿੰਨਾ ਖਰਚਾ ਆਉਂਦਾ? ਕੁਝ ਨਹੀਂ ਆਉਂਦਾ। ਡਾਕਟਰ ਫ੍ਰੀ, ਦਵਾਈਆਂ ਫ੍ਰੀ, ਹਰੇਕ ਚੀਜ਼ ਫ੍ਰੀ।
ਉਸ ਤੋਂ ਬਾਅਦ ਜਿਹੜੇ ਪੈਸੇ ਆਉਂਦੇ ਆ, ਘੁੰਮਣ ਜਾ ਰਹੇ ਆ ਕੁੱਲੂ ਮਨਾਲੀ, ਘੁੰਮਣ ਜਾ ਰਹੇ ਸ਼ਿਮਲੇ, ਐਸ਼ ਪ੍ਰਸਤੀ ਲੋਕਾਂ ਦੇ ਪੈਸੇ ਨਾਲ।
ਦੇਖੋ, ਜਿਹੜਾ ਕੋਈ ਪੱਤਰਕਾਰੀ ਕਰ ਰਿਹਾ ਇਸ ਲਾਈਨ ਦੇ ਵਿੱਚ, ਇਹ ਕੰਡਿਆਂ ਦਾ ਤਾਜ ਹੈ। ਆਪਾਂ ਸੋਚੀਏ ਦੂਜੇ ਲੱਗਦਾ ਵਾਹ ਵੀ ਵਾਹ ਪੱਤਰਕਾਰ ਹੈ, ਹੋ ਗਿਆ ਹੋ ਗਿਆ, ਦੂਜਿਆਂ ਨੂੰ ਦਿਖਦਾ, ਪਰ ਫੀਲਡ ਦੇ ਵਿੱਚ ਜਦੋਂ ਕੰਮ ਕਰਨਾ ਪੈਂਦਾ ਨਾ, ਜੋ ਹਾਲਾਤ ਨੇ ਅੱਜ ਦੇ, ਵੀ ਤੁਸੀਂ ਬੋਲੇ ਨਹੀਂ, ਤੁਸੀਂ ਠੁਕੇ ਨਹੀਂ। ਬਹੁਤ ਕਈ ਵਾਰ ਬਹੁਤ ਡਰ ਲੱਗਦਾ ਪੱਤਰਕਾਰੀ ਕਰਦੇ ਹੋਏ ਵੀ ਯਾਰ ਕਿਹਦੇ ਵਾਸਤੇ ਲੜੀਏ ਅਸੀਂ, ਕਿਹਦੇ ਵਾਸਤੇ ਮਰੀਏ, ਕੌਣ ਖੜੇਗਾ ਸਾਡੇ ਨਾਲ।
80 ਪੱਤਰਕਾਰ ਨੇ ਘਨੌਰ ਨੂੰ ਮਿਲਾ ਕੇ ਜਾਂ 90 ਪੱਤਰਕਾਰ ਨੇ, ਆਪਾਂ 21 ਨੂੰ ਨਾ ਅੱਗੇ ਲੈ ਕੇ ਚੱਲੀਏ। ਯਾਰ ਭਾਈਚਾਰੇ ਨਾਲ ਮੈਂ ਤਾਂ ਆਪਣਾ ਆਸ਼ਵਾਸਨ ਦਿੰਦਾ ਵੀ ਮੈਂ 24 ਘੰਟੇ ਨਾਲ ਖੜਿਆ, ਜਿਸ ਤਰ੍ਹਾਂ ਵੀ ਜਿੰਨੀ ਵੀ ਮੇਰੇ ਤੋਂ ਹੋਊਗੀ ਮੈਂ ਉਹਦੀ ਪੂਰੀ ਪੂਰੀ ਸਪੋਰਟ ਕਰੂੰਗਾ।
ਕਿ ਜਦੋਂ ਕਦੇ ਵੀ ਆਪਣੇ ਪੱਤਰਕਾਰ ਭਾਈਚਾਰੇ ਤੇ ਕੋਈ ਸਰਕਾਰ ਵੱਲੋਂ ਜਾਂ ਕਿਸੇ ਵਪਾਰੀ ਵੱਲੋਂ ਜਾਂ ਕਿਸੇ ਵੱਲੋਂ ਵੀ ਕੋਈ ਔਕੜ ਆਉਂਦੀ ਹੈ, ਤਾਂ ਆਪਾਂ ਨਾ ਕੀ ਕਰਦੇ ਹਾਂ ਕਿ ਯਾਰ ਉਹ ਦੂਜੇ ਕਲੱਬ ਦਾ, ਯਾਰ ਉਹ ਰਹਿਣ ਦੇ, ਦੂਜੇ ਕਲੱਬ ਦਾ। ਆਪਾਂ ਕਦੇ ਇਹ ਨਹੀਂ ਦੇਖਣਾ ਕਿ ਇਹ ਦੂਜੇ ਕਲੱਬ ਦਾ ਜਾਂ ਤੀਜੇ ਕਲੱਬ ਦਾ ਹੈਗਾ। ਆਪਾਂ ਨੇ ਸਿਰਫ ਇਹ ਦੇਖਣਾ ਕਿ ਉਹ ਸਾਡਾ ਪੱਤਰਕਾਰ ਭਾਈ ਹੈ। ਇਹਦਾ ਜਦ ਤੱਕ ਆਪਾਂ ਆਪਸ ਦੇ ਵਿੱਚ ਯਾਨੀ ਕਿ ਇੱਕ ਨਹੀਂ ਹੋਵਾਂਗੇ, ਤਦ ਤੱਕ DPRO ਵੀ ਜਾਂ ਸਰਕਾਰਾਂ ਆਪਣੇ ਤੇ ਹਾਵੀ ਹੁੰਦੀਆਂ ਰਹਿਣਗੀਆਂ। ਜੇ ਅਗਰ ਆਪਾਂ ਇਕੱਠੇ ਹਾਂ ਤਾਂ ਸਾਰਿਆਂ ਦੇ ਪੀਲੇ ਕਾਰਡ ਬਣ ਸਕਦੇ ਨੇ, ਚਾਹੇ ਉਹ ਛੋਟਾ ਪੱਤਰਕਾਰ ਹੈ, ਚਾਹੇ 1 ਸਾਲ ਨੂੰ ਹੈ, ਚਾਹੇ 6। ਯਾਰ ਸਾਡੀ ਇਨਕੁਆਇਰੀ ਕਰਾ ਲਓ, ਅਸੀਂ ਕਿਹੜਾ ਕੋਈ ਕਾਣੇ ਆ ਕਿਸੇ ਤੋਂ, ਸਰ ਖਬਰਾਂ ਦੇਖ ਲਓ ਕਿ ਲੱਕੜੀ ਦਾ ਗੁੱਠਾ ਨਹੀਂ ਟੁੱਟਦਾ ਤੇ ਕੱਲੀ ਲੱਕੜੀ ਟੁੱਟ ਜਾਂਦੀ ਹੈ। ਤਾਂ ਹੁਣ ਦੇਖ ਲਓ ਕਿ ਤੁਸੀਂ ਕੱਲੀ ਲੱਕੜੀ ਬਣਨਾ ਹੈ ਜਾਂ ਲੱਕੜੀ ਦਾ ਗੁੱਠਾ ਬਣਨਾ ਹੈ।
ਤਾਲਮੇਲ ਦਾ ਮਤਲਬ ਹੁੰਦਾ ਦਿਲੋਂ ਤਾਲਮੇਲ, ਡਰਾਮੇ ਦਾ ਤਾਲਮੇਲ ਨਹੀਂ। ਐਵੇਂ ਤਾੜੀ ਮਾਰੀ ਜਾਓ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਦਿਲੋਂ ਤਾੜੀ ਮਾਰੋ। ਇੱਕ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਜਦ ਤੱਕ ਸਾਡੇ ਸਾਹ 'ਚ ਸਾਹ ਹੈ, ਹਰੇਕ ਪੱਤਰਕਾਰ ਨੂੰ
ਕਿਆ ਬਾਤ ਹੈ।
ਇਹਨਾਂ ਦਾ ਆਸ਼ੀਰਵਾਦ ਦੇ ਨਾਲ ਅੱਜ ਇੱਥੇ ਪਹੁੰਚਿਆ ਹੈ ਤੇ ਇਹਨਾਂ ਦੇ ਹੀ ਦਮ ਤੇ ਅੱਜ ਸਾਨੂੰ ਬੋਲਣ ਦੀ ਹਿੰਮਤ ਮਿਲਦੀ ਹੈ। ਸਾਨੂੰ ਪਤਾ ਸਾਡੇ ਪਿੱਛੇ ਖੜੇ ਹੈ, ਭਾਵੇਂ ਕੋਈ ਕਲੱਬ ਵਿੱਚ ਹੋਏ ਨਾ ਹੋਏ, ਸਾਨੂੰ ਇਹਨਾਂ ਸਾਰੇ ਪੱਤਰਕਾਰ ਭਾਈਚਾਰੇ ਤੇ ਮਾਣ ਹੈ। ਕੁਝ ਕੁ ਕਹਿੰਦੇ ਕਿ ਵੀ ਅਸੀਂ ਵਰਿਸ਼ਟ ਪੱਤਰਕਾਰ ਹੈ ਤੇ ਅਸੀਂ ਪੀਲੇ ਕਾਰਡ ਧਾਰਕ ਹੈ, ਤੇ ਦੂਜੇ ਜਿਹੜੇ ਪੱਤਰਕਾਰ ਹੈ ਉਹ ਵੈਲਿਊ ਹੀ ਨਹੀਂ ਰੱਖਦੇ। ਵੈਲਿਊ ਸਾਰੇ ਰੱਖਦੇ ਹੈ।
ਮਿੱਤਲ ਸਾਹਿਬ ਦਾ ਕਹਿਣਾ ਇਹ ਹੈ ਵੀ ਕੁਝ ਪੱਤਰਕਾਰ ਜਿਹੜੇ ਹੈ ਉਹ ਗੁੰਮਰਾਹ ਕਰ ਰਹੇ ਹੈ। ਇਹੋ ਜਿਹਾ ਕੁਝ ਵੀ ਸੀਨ ਨਹੀਂ ਹੈ ਵੀ ਪੀਲੇ ਕਾਰਡ ਵਾਲੇ ਜਿਹੜੇ ਹੈਣਗੇ ਉਹਨਾਂ ਦੇ ਸਿਰ ਤੇ ਆਪਾਂ ਨੂੰ ਜਗ੍ਹਾ ਮਿਲਣੀ ਹੈ। ਮਤਾ ਪੈ ਚੁੱਕਿਆ ਪੰਜਾਬ ਸਰਕਾਰ ਵੱਲੋਂ। ਹੁਣੀ ਉਹਨਾਂ ਦਾ ਫੋਨ ਆਇਆ ਸੀ, ਉਹਨਾਂ ਨੇ ਆਪਾਂ ਇਸ ਤੋਂ ਬਾਅਦ ਉਹਨਾਂ ਨੂੰ ਮਿਲਾਂਗੇ ਵੀ ਜਾ ਕੇ, ਉਹਨਾਂ ਨੇ ਬੁਲਾ ਲਿਆ ਆਪਾਂ ਨੂੰ, ਆਪਾਂ ਇਸ ਤੋਂ ਬਾਅਦ ਸਾਰੇ ਉੱਥੇ ਜਾਵਾਂਗੇ ਉਹਨਾਂ ਦੀ ਕੋਠੀ। ਇਹ ਸਿਰਫ ਇੱਕ ਸ਼ੋਸ਼ਾ ਛੇੜਿਆ ਜਾ ਰਿਹਾ ਕੁਝ ਪੱਤਰਕਾਰਾਂ ਵੱਲੋਂ ਕਿ ਇਹ ਜਿਹੜੇ ਬਾਕੀ ਪੱਤਰਕਾਰ ਹੈ ਇਹ ਸਰਕਾਰ ਦਾ ਬਾਈਕਾਟ ਕਰ ਦੇਣ।
आप जैसे इंसान तो गुलाब जैसे हैं, खिलते हुए गुलाब भी आप जैसे हैं, महक गुलाब की आप जैसी है, खिलती हुई खुशबू भी आप जैसी है। ये महक दूर दूर तक जाने लगेगी, आपके पत्रकार भाईचारे का हौसला बढ़ाने लगेगी।
ਪੱਤਰਕਾਰ ਏਕਤਾ ਪੱਤਰਕਾਰ ਏਕਤਾ
ਜਿੰਦਾਬਾਦ! ਜਿੰਦਾਬਾਦ!
ਪਿਛਲੇ ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਕਈ ਸਰਕਾਰਾਂ ਆਈਆਂ ਅਤੇ ਕਈ ਸਰਕਾਰਾਂ ਚਲੇ ਗਈਆਂ, ਪਰ ਰਾਜਪੁਰਾ ਦੇ ਵਿੱਚ ਲੰਬੇ ਸਮੇਂ ਤੋਂ ਪੱਤਰਕਾਰ ਖੇਤਰ ਦੇ ਵਿੱਚ ਕੰਮ ਕਰ ਰਹੇ ਪੱਤਰਕਾਰ ਭਾਈਚਾਰੇ ਬਾਰੇ ਕਦੇ ਕਿਸੇ ਸਰਕਾਰ ਨੇ ਨਹੀਂ ਸੋਚਿਆ ਕਿ ਸ਼ਹਿਰ ਦੇ ਵਿੱਚ ਵਪਾਰ ਭਵਨ, ਸੀਨੀਅਰ ਸਿਟੀਜ਼ਨ ਭਵਨ ਆਦਿ ਸੰਸਥਾਵਾਂ ਨੂੰ ਤਾਂ ਜਗ੍ਹਾ ਦਿੱਤੀ ਜਾਂਦੀ ਹੈ, ਪਰ ਰਾਜਪੁਰਾ ਦੇ ਵਿੱਚ ਕਦੇ ਕਿਸੇ ਸਰਕਾਰ ਨੇ ਪੱਤਰਕਾਰਾਂ ਦੇ ਲਈ ਪ੍ਰੈਸ ਭਵਨ ਬਣਾ ਕੇ ਦੇਣ ਦੀ ਗੱਲ ਨਹੀਂ ਕੀਤੀ। ਮਗਰ ਪੱਤਰਕਾਰਾਂ ਦੇ ਵੱਲੋਂ ਹਮੇਸ਼ਾ ਹੀ ਮੰਗ ਸਰਕਾਰ ਅੱਗੇ ਜ਼ਰੂਰ ਰੱਖੀ ਜਾਂਦੀ ਸੀ। ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਰਾਜਪੁਰਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਵਿਧਾਇਕਾ ਮੈਡਮ ਨੀਲਾ ਮਿੱਤਲ ਨੇ ਆਪਣਾ ਕੰਮ ਸ਼ੁਰੂ ਕੀਤਾ ਤਾਂ ਸ਼ਹਿਰ ਦੇ ਵਿੱਚ ਕਈ ਭਵਨ ਬਣਾਉਣ ਦੀਆਂ ਗੱਲਾਂ ਵੀ ਸ਼ੁਰੂ ਹੋਈਆਂ, ਜਿਸ ਦੇ ਵਿੱਚ ਪੱਤਰਕਾਰਾਂ ਦੇ ਵੱਲੋਂ ਵੀ ਮੈਡਮ ਨੀਲਾ ਮਿੱਤਲ ਅਤੇ ਉਹਨਾਂ ਦੇ ਪਤੀ ਅਜੇ ਮਿੱਤਲ ਦੇ ਸਾਹਮਣੇ ਪ੍ਰੈਸ ਭਵਨ ਬਣਾ ਕੇ ਦੇਣ ਦੀ ਮੰਗ ਪੱਤਰਕਾਰ ਭਾਈਚਾਰੇ ਦੇ ਵੱਲੋਂ ਰੱਖੀ ਗਈ, ਜਿਸ ਤੇ ਵਿਧਾਇਕਾ ਮੈਡਮ ਨੀਲਾ ਮਿੱਤਲ ਅਤੇ ਉਹਨਾਂ ਦੇ ਪਤੀ ਅਜੇ ਮਿੱਤਲ ਨੇ ਪੰਜਾਬ ਸਰਕਾਰ ਦੇ ਸਾਹਮਣੇ ਰਾਜਪੁਰਾ ਦੇ ਵਿੱਚ ਪ੍ਰੈਸ ਭਵਨ ਬਣਾਉਣ ਦਾ ਪ੍ਰਸਤਾਵ ਰੱਖਿਆ, ਜੋ ਲਗਭਗ ਪੂਰਾ ਹੋਣ ਦੀ ਕਗਾਰ ਦੇ ਉੱਤੇ ਹੈ ਅਤੇ ਜਲਦ ਹੀ ਰਾਜਪੁਰਾ ਦੇ ਵਿੱਚ ਪ੍ਰੈਸ ਭਵਨ ਦਾ ਨਿਰਮਾਣ ਵੀ ਸ਼ੁਰੂ ਹੋ ਜਾਵੇਗਾ। ਉਕਤ ਪ੍ਰੈਸ ਭਵਨ ਨੂੰ ਲੈ ਕੇ ਇੱਕ ਵਿਵਾਦ ਵੀ ਦੇਖਣ ਨੂੰ ਮਿਲਿਆ, ਜਦੋਂ ਕੁਝ ਪੱਤਰਕਾਰਾਂ ਦੇ ਵੱਲੋਂ ਉਕਤ ਜਗ੍ਹਾ ਲੈਣ ਦੇ ਲਈ ਇੱਕ ਅਲੱਗ ਤੋਂ ਪ੍ਰੈਸ ਸੰਸਥਾ ਬਣਾ ਆਪਣਾ ਪ੍ਰਧਾਨ ਚੁਣ ਲਿਆ ਗਿਆ, ਜਿਸ ਤੋਂ ਬਾਅਦ ਅੱਜ ਲਗਭਗ 40 ਦੇ ਕਰੀਬ ਪੱਤਰਕਾਰ ਭਾਈਚਾਰੇ ਦੇ ਮੈਂਬਰਾਂ ਨੇ ਪੱਤਰਕਾਰ ਤਾਲਮੇਲ ਕਮੇਟੀ ਦੇ ਬੈਨਰ ਹੇਠ ਰਾਜਪੁਰਾ ਦੇ ਵਰਿੱਧ ਆਸ਼ਰਮ ਦੇ ਵਿੱਚ ਇੱਕ ਸਾਂਝੇ ਤੌਰ ਦੇ ਉੱਤੇ ਬੈਠਕ ਕੀਤੀ, ਜਿਸ ਦੇ ਵਿੱਚ ਕਈ ਮਾਮਲਿਆਂ ਦੇ ਉੱਤੇ ਚਰਚਾ ਕੀਤੀ ਗਈ, ਜਿਸ ਦੇ ਵਿੱਚ ਰਾਜਪੁਰਾ ਦੇ ਵਿੱਚ ਬਣ ਜਾਣ ਵਾਲੇ ਪ੍ਰੈਸ ਭਵਨ ਦਾ ਨਿਰਮਾਣ ਸਰਕਾਰ ਦੇ ਵੱਲੋਂ ਕੀਤਾ ਜਾਣਾ ਚਾਹੀਦਾ ਹੈ ਅਤੇ ਪ੍ਰੈਸ ਭਵਨ ਦੇ ਲਈ ਸ਼ਹਿਰ ਦੇ ਕਿਸੇ ਵਪਾਰੀ ਜਾਂ ਕਿਸੇ ਵੀ ਸੰਸਥਾ ਤੋਂ ਨਿਰਮਾਣ ਕਰਨ ਦੇ ਲਈ ਪੈਸੇ ਨਹੀਂ ਮੰਗੇ ਜਾਣੇ ਚਾਹੀਦੇ, ਅਜਿਹੇ ਜ਼ਿਕਰ ਇਸ ਦੌਰਾਨ ਕੀਤੇ ਗਏ। ਦੂਸਰਾ ਪ੍ਰਸਤਾਵ, ਕਿਸੇ ਵੀ ਪ੍ਰੈਸ ਸੰਸਥਾ ਦੇ ਵੱਲੋਂ ਜੇਕਰ ਕੋਈ ਵੀ ਸ਼ਹਿਰ ਦੇ ਵਿੱਚ ਕੈਂਪ ਲਗਾਇਆ ਜਾਂਦਾ ਹੈ ਜਾਂ ਫਿਰ ਕੋਈ ਵੀ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤਾਂ ਉਕਤ ਪ੍ਰੈਸ ਸੰਸਥਾ ਸ਼ਹਿਰ ਦੇ ਕਿਸੇ ਵਪਾਰੀ ਲੀਡਰ ਜਾਂ ਕਿਸੇ ਵੀ ਸੰਸਥਾ ਤੋਂ ਕੈਂਪ ਲਗਾਉਣ ਵਾਸਤੇ ਕੋਈ ਵੀ ਰਸੀਦ ਜਾਂ ਪਰਚੀ ਨਹੀਂ ਕੱਟੇਗੀ ਅਤੇ ਉਹ ਪ੍ਰੈਸ ਕਲੱਬ ਜਾਂ ਸੰਸਥਾ ਆਪਣੇ ਖਰਚੇ ਦੇ ਉੱਤੇ ਹੀ ਉਕਤ ਕੈਂਪ ਦੀ ਵਿਵਸਥਾ ਕਰੇਗੀ। ਇਸ ਤੋਂ ਇਲਾਵਾ ਪੱਤਰਕਾਰ ਭਾਈਚਾਰੇ ਦੇ ਵੱਲੋਂ ਵਿਧਾਇਕਾ ਮੈਡਮ ਨੀਲਾ ਮਿੱਤਲ ਜੀ ਦੇ ਸਾਹਮਣੇ ਉਹਨਾਂ ਨੂੰ ਆ ਰਹੀ ਪਰੇਸ਼ਾਨੀ ਬਾਰੇ ਵੀ ਚਰਚਾ ਕੀਤੀ ਗਈ, ਜਿਸ ਦੇ ਉੱਤੇ ਵਿਧਾਇਕਾ ਮੈਡਮ ਨੀਲਾ ਮਿੱਤਲ ਦੇ ਵੱਲੋਂ ਪੱਤਰਕਾਰਾਂ ਨੂੰ ਵਿਸ਼ਵਾਸ ਦਿਲਵਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੱਤਰਕਾਰ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਇਸ ਮੌਕੇ ਦੇ ਉੱਤੇ ਸਾਰੇ ਪੱਤਰਕਾਰ ਭਾਈਚਾਰੇ ਦੇ ਵੱਲੋਂ ਇੱਕ ਅਹਿਮ ਫੈਸਲਾ ਲੈਂਦਿਆਂ ਹੋਇਆਂ ਸ਼੍ਰੀ ਚਰਨਜੀਤ ਲਾਲ ਸ਼ਰਮਾ ਨੂੰ ਤਾਲਮੇਲ ਕਮੇਟੀ ਦਾ ਸਰਬਸੰਮਤੀ ਦੇ ਨਾਲ ਚੇਅਰਮੈਨ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਨੂੰ ਕਾਰਜਕਾਰਨੀ ਬਣਾਉਣ ਦਾ ਅਧਿਕਾਰ ਵੀ ਦਿੱਤਾ ਗਿਆ। ਇਸ ਮੌਕੇ ਦੇ ਉੱਤੇ ਵਿਧਾਇਕਾ ਮੈਡਮ ਨੀਰਾ ਮਿੱਤਲ ਅਤੇ ਉਹਨਾਂ ਦੇ ਪਤੀ ਅਜੇ ਮਿੱਤਲ ਦੇ ਵੱਲੋਂ ਸ਼੍ਰੀ ਚਰਨਜੀਤ ਲਾਲ ਸ਼ਰਮਾ ਨੂੰ ਵਧਾਈ ਵੀ ਦਿੱਤੀ ਗਈ। ਇਸ ਮੌਕੇ ਦੇ ਉੱਤੇ ਅਜੇ ਮਿੱਤਲ ਜੀ ਅਤੇ ਵਿਧਾਇਕਾ ਮੈਡਮ ਨੀਰਾ ਮਿੱਤਲ ਦੇ ਵੱਲੋਂ ਪੱਤਰਕਾਰਾਂ ਨੂੰ ਵਿਸ਼ਵਾਸ ਦਿਲਵਾਇਆ ਗਿਆ ਕਿ ਜੋ ਸ਼ਹਿਰ ਦੇ ਵਿੱਚ ਪ੍ਰੈਸ ਭਵਨ ਦਾ ਨਿਰਮਾਣ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ, ਉਹ ਕਿਸੇ ਪੱਤਰਕਾਰ ਦੀ ਨਿੱਜੀ ਜਾਗੀਰ ਨਹੀਂ ਹੋਵੇਗੀ। ਉਹ ਸਾਰੇ ਪੱਤਰਕਾਰਾਂ ਵਾਸਤੇ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੱਤਰਕਾਰਾਂ ਦੀ ਸੁਵਿਧਾ ਦੇ ਲਈ ਹਰ ਵਿਵਸਥਾ ਕੀਤੀ ਜਾਵੇਗੀ, ਜਿਸ ਦੇ ਪ੍ਰਬੰਧਕ ਰਾਜਪੁਰਾ ਦੇ ਮਾਣਯੋਗ ਐਸਡੀਐਮ ਸਾਹਿਬ ਹੋਣਗੇ।
Action Punjab, ਅਸਰ ਜੋ ਨਜ਼ਰ ਆਵੇ।